ਅੱਜ ਆਪਾਂ ਗੱਲ ਕਰਾਂਗੇ ਜਿਹੜੀ ਆਪਾਂ ਕੱਲ੍ਹ ਗੱਲ ਕਰੀ ਸੀ ਵੀ ਕਣਕਾਂ ਵੱਢੀਆਂ ਗਈਆਂ, ਤਕਰੀਬਨ ਤਕਰੀਬਨ ਸਾਰੀਆਂ ਕਣਕਾਂ ਵੱਢ ਹੋ ਗਈਆਂ ਨੇ, ਵਾਢੀ ਕਰ ਦਿੱਤੀ ਗਈ ਆ ਉਹਨਾਂ ਦੀ ਤਕਰੀਬਨ। ਤਾਂ ਬਾਕੀ ਸਟੇਟ ਸਟੇਟ ਦਾ ਫਰਕ ਆ, ਪਿੰਡ ਦਾ ਪਿੰਡ ਦਾ ਵੀ ਫਰਕ ਆ, ਹੈ ਨਾ। ਜਿਵੇਂ ਇੱਥੇ 5 ਵਿੱਘੇ ਦਾ ਕਿੱਲਾ, ਕਈਆਂ ਪਾਸੇ 6 ਵਿੱਘਿਆਂ ਦਾ ਵੀ ਹੈ, ਹੈ ਨਾ। ਤੇ ਕਈਆਂ ਮੇਰੇ ਵੀਰਾਂ ਨੇ ਮੈਂ ਦੇਖਿਆ ਵੀ ਮੱਕੀ ਵੀ ਲਾ ਛੱਡੇ, ਕਈਆਂ ਨੇ ਲਾਤੀ ਆ ਮੱਕੀ, ਕਈਆਂ ਨੇ ਮੂੰਗੀ ਵੀ ਲਾਤੀ ਆ। ਤੇ ਆਪਾਂ ਕੱਲ੍ਹ ਗੱਲ ਕਰਦੇ ਸੀਗੇ ਵੀ ਜਿਹੜੀ ਕਣਕ ਦੀ ਵਾਢੀ ਤੋਂ ਬਾਅਦ ਜਦੋਂ ਆਪਾਂ ਤੂੜੀ ਕਰਦੇ ਹਾਂ, ਉਹ ਤੂੜੀ ਦਾ ਜਿਹੜਾ ਰੇਟ ਹੈ, ਪਿਛਲੀ ਵਾਰ ਮੈਂ ਰਾਤ ਗੱਲ ਕਰੀ ਸੀ ਵੀਰ ਹੋਣਾਂ ਨਾਲ, ਮੈਂ ਪੁੱਛਿਆ ਸੀ ਕਿ ਵੀਰੇ ਵੀ ਦੱਸ ਦਿਓ ਵੀ ਕੀ ਰੇਟ ਪੈਂਦੀ ਆ ਨਾ ਤੂੜੀ ਵਾਲੀ ਟਰਾਲੀ। ਉਹ ਮੈਨੂੰ ਐਂ ਦੱਸਦੇ, ਕਹਿੰਦੇ ਬਾਈ ਜੀ ਵੀ ਪਿਛਲੀ ਵਾਰ 2000 ਰੁਪਈਏ ਟਰਾਲੀ ਸੀ, ਇੱਕ ਟਰਾਲੀ ਦਾ ਰੇਟ 2000 ਰੁਪਈਆ ਸੀਗਾ। ਤੇ ਇੱਕ ਟਰਾਲੀ 'ਚ ਜੇ 10 ਫੁੱਟ ਦੀ ਟਰਾਲੀ ਆ, ਉਹ 'ਚ ਸੱਤ ਪੰਡਾਂ ਪੈਂਦੀਆਂ ਨੇ, 7 ਤੋਂ 8। ਤੇ ਆਪਣੇ ਕੋਲੇ 13 ਫੁੱਟ ਦੀ ਟਰਾਲੀ ਆ, 13 ਫੁੱਟ 'ਚ ਪੈ ਜਾਂਦੇ ਨੇ, ਵੀਰੇ ਦੱਸਦੇ ਸੀਗੇ, 10 ਪੰਡਾਂ ਪੈ ਜਾਂਦੀਆਂ ਨੇ ਟਰਾਲੀ ਤੂੜੀ ਦੀਆਂ, ਜੇ ਐਨ ਭਰ ਕੇ ਉਹ ਕਰਦੇ ਆ, ਕਿਉਂਕਿ ਆਪਣੇ ਕੋਲ ਤਾਂ 13 ਫੁੱਟ ਆ, ਬਾਕੀਆਂ 'ਚ ਤਾਂ ਅਸੀਂ ਦੇਖਿਆ ਬੈੱਡ ਤੋਂ ਉੱਪਰਲਾ ਜਿਹੜਾ ਜਾਲ ਲਾਇਆ ਹੁੰਦਾ, ਉਹ ਤੋਂ ਵੀ ਥੋੜ੍ਹੀ ਜਿਹੀ ਥੱਲੇ ਹੁੰਦੀ ਆ। ਤਾਂ ਆਪਣਾ ਤਾਂ ਕਦੇ ਵੀ ਦੇਖ ਵੀ ਲਿਓ ਆ ਕੇ, ਤੇ ਆਪਾਂ ਤਾਂ ਪਾਉਂਦੇ ਵੀ ਪੂਰੀ ਉਹ ਆ ਥੁੰਨ ਕੇ। ਤੇ ਹੁਣ ਵੀਰ ਐਂ ਦੱਸਦਾ ਸੀ, ਕਹਿੰਦਾ ਵੀ ਹੁਣ ਟਰਾਲੀ ਦਾ ਜਿਹੜਾ ਤੂੜੀ ਵਾਲੀ ਟਰਾਲੀ ਦਾ ਰੇਟ ਆ, ਉਹ ਘੱਟ ਚੁੱਕਿਆ ਤਕਰੀਬਨ। ਨਹੀਂ ਤੇ ਮੰਨ ਕੇ ਚੱਲੋ ਵੀ 1500 ਰੁਪਈਆ ਕਰਦੇ ਸੀਗੇ ਵੀਰ ਹੋਣੀ ਗੱਲ ਵੀ 1500 ਪਹਿਲਾਂ, ਕਿਉਂਕਿ 2000 ਸੀ, ਹੁਣ 1500 ਹੀ ਰਹਿ ਗਿਆ। 1500। ਹੁਣ ਤੁਸੀਂ ਦੇਖ ਲਓ ਵੀ ਤੂੜੀ ਦਾ ਰੇਟ ਵੀ ਘੱਟ ਗਿਆ ਨਾ। ਪਹਿਲਾਂ ਸੀਗਾ ਵੀ 2200 ਰੁਪਏ ਕੁਆਂਟਲ ਚੱਲਦੀ ਹੁੰਦੀ ਸੀਗੀ ਕਣਕ, ਹੁਣ 2500 ਕਰਤੀ ਜਿਹੜਾ ਗੌਰਮੈਂਟ ਦਾ ਰੇਟ ਆ। ਬਾਹਰ ਵੀ ਤਕਰੀਬਨ ਵੇਚੀ ਜਾਂਦੇ ਨੇ, ਮੈਂ ਕਈਆਂ ਤੋਂ ਸੁਣਿਆ ਵੀ 4000 ਰੁਪਇਆ ਰੇਟ ਚੱਲਦਾ। ਜਿਹੜਾ ਗੌਰਮੈਂਟ ਆਪਣੇ ਤੋਂ ਚੱਕਦੀ ਆ, ਉਹ ਤਾਂ 2500 ਰੁਪਈਆ।
2500 ਰੁਪਈਆ ਆਪਾਂ ਨੂੰ ਵੈਸੇ ਦੇਖਿਆ ਜਾਵੇ ਤਾਂ ਜੇ ਗੌਰਮੈਂਟ ਆਪਾਂ ਨੂੰ ਐਂ ਹੋ ਜਾਂਦਾ ਵੀ ਯਾਰ ਜਲਦੀ ਵਿਕੇ। ਆਪਣੇ ਜਿਹੜੇ ਹੁਣ ਸੈਲਰਾਂ ਵਾਲੇ ਸਟੋਰ ਕਰਕੇ ਰੱਖ ਲੈਂਦੇ ਨੇ, ਇਹ ਫਿਰ ਮਹਿੰਗੀ ਕਰਕੇ ਵੇਚਦੇ ਨੇ। ਆਪਣੇ ਵਰਗੇ ਗਰੀਬ ਭੈਣ ਭਾਈਆਂ ਨੂੰ ਜ਼ਿਆਦਾ ਤਕਰੀਬਨ ਇਹੀ ਬਹੁਤ ਦਿੱਕਤ ਹੋ ਜਾਂਦੀ ਆ ਦੇਖਣ 'ਚ ਵੀ ਯਾਰ ਇੰਨੀ ਮਹਿੰਗੀ, ਅਸੀਂ ਵੀ ਗਰੀਬ ਬੰਦੇ ਹਾਂ। ਕਈ ਵਾਰ ਕੀ ਹੋ ਜਾਂਦਾ, ਹੁਣ ਅਸੀਂ ਦੇਖਦੇ ਹਾਂ ਵੀ ਜਿਹੜੇ ਇਹ ਕਰਦੇ ਨੇ ਲਾਲਚ ਦਿੰਦੇ ਨੇ ਜ਼ਿਆਦਾ, ਸਰਕਾਰ ਜ਼ਿਆਦਾ ਲਾਲਚ ਦੇ ਦਿੰਦੀ, ਜਿਵੇਂ ਕਣਕ ਮਿਲਦੀ ਹੈ ਜੀ ਫਰੀ। ਲਾਲਚ ਵਿਹਲੇ ਕਰਨ ਵਾਲਾ ਕੰਮ ਆ। ਪਹਿਲਾਂ ਲੋਕ ਚੰਗੇ ਸੀਗੇ, ਪਹਿਲਾਂ ਬੜੇ ਵਧੀਆ ਲੋਕ ਹੁੰਦੇ ਸੀ ਵੀ ਜਿੰਨਾ ਕਮਾ ਲਿਆ ਉਨਾ ਖਾ ਲਿਆ, ਅਤੇ ਹੁਣ ਤਾਂ ਐਂ ਹੁੰਦਾ ਵੀ ਇਹ ਵੀ ਸਾਡਾ ਹੋ ਜੇ, ਉਹ ਵੀ ਸਾਡਾ ਹੋ ਜੇ। ਵੈਸੇ ਇਹ ਆਪਣਾ ਮੁੱਦਾ ਨਹੀਂ ਹੈ ਗੱਲ ਦਾ। ਆਪਣੀ ਗੱਲ ਇਹੀ ਸੀਗੀ ਵੀ ਮੈਂ ਕੱਲ੍ਹ ਤੁਹਾਨੂੰ ਕਿਹਾ ਸੀ ਵੀ ਆਪਾਂ ਦੂਜਾ ਪਾਰਟ ਵੀ ਪਾਵਾਂਗੇ ਵੀ ਤੂੜੀ ਦਾ ਜਿਹੜਾ ਮੇਨ ਰੇਟ ਆ ਵੀ ਉਹ ਕੀ ਹੈ। ਹਜੇ ਪੱਕਾ ਸ਼ੋਅ ਨਹੀਂ, ਕਿਉਂਕਿ ਹਜੇ ਤਾਂ ਤੂੜੀਆਂ ਕਰਨ ਲੱਗੇ ਨੇ ਲੋਕ, ਤਕਰੀਬਨ ਹਜੇ ਤੂੜੀਆਂ ਹੋਈਆਂ ਨਹੀਂ, ਹਜੇ ਤਾਂ ਕਰਨ ਲੱਗੇ ਹੋਏ ਨੇ। ਜਿਨ੍ਹਾਂ ਦੇ ਹੋ ਗਈਆਂ ਉਹਨਾਂ ਦਾ ਹਜੇ ਕੋਈ ਪੱਕਾ ਰੇਟ ਹੈ ਹੀ ਨਹੀਂ ਵੀ ਉਹ ਕੀ ਰੇਟ ਕਰਨਗੇ, ਵੀ ਕੀ ਰੇਟ ਟਰਾਲੀ ਦੇਣਗੇ। ਕਿਉਂਕਿ ਰਾਤ ਵੀ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਰਾਤ ਵੀ ਗੱਲ ਹੋਈ ਆ ਵੀ ਇਹ 2000 ਰੁਪਏ ਟਰਾਲੀ ਚੱਲੀ ਆ, 2000 ਰੁਪਏ ਟਰਾਲੀ ਚੱਲੀ ਆ ਸਿਰਫ ਆਪਣਾ ਤੂੜੀ ਵਾਲੀ ਜਿਹੜੀ 10 ਫੁੱਟ ਦੀ ਹੁੰਦੀ ਆ। ਹੁਣ 13 ਫੁੱਟ ਦੀ ਤਾਂ ਦੇਖ ਲਓ ਤੁਸੀਂ, ਉਹ 'ਚ ਜਿਹੜੀਆਂ 10 ਫੁੱਟ ਵਾਲੀਆਂ ਨੇ ਉਹ 'ਚ 7-8 ਕੁਆਂਟਲ ਪੈਂਦਾ। ਔਰ 13 ਫੁੱਟ 'ਚ ਹੋ ਗਿਆ 10-12 ਕੁਆਂਟਲ। ਬਾਕੀ ਡਿਪੈਂਡ। Dadhera TV channel subscribe ਕਰਿਆ ਹੋਇਆ, ਠੀਕ ਹੈ, ਉਹ ਵੀ ਮੇਰਾ ਵੀਰ, ਜਿੰਨੀਆਂ ਵੀਰ ਨੇ, ਜਿੰਨੇ ਵੀ ਵੀਰ ਭੈਣ ਭਾਈ ਨੇ ਹੈ ਨਾ ਉਹ ਕਰਿਆ ਹੋਇਆ ਸਬਸਕ੍ਰਾਈਬ, ਉਹ ਵੀ ਆਪਣੇ ਕਮੈਂਟਾਂ 'ਚ ਰਾਏ ਦਿਓ ਵੀ ਤੁਹਾਡੇ ਵਾਲੇ ਪਾਸੇ ਤੂੜੀ ਦਾ ਰੇਟ ਕਿੰਨਾ ਚੱਲਦਾ। ਬਾਕੀ ਜੇ ਹੁਣ ਜਿਵੇਂ ਵੀ ਕਨਫਰਮ ਹੋਊਗਾ ਮੈਂ ਤੁਹਾਨੂੰ ਦੱਸ ਦੂੰਗਾ ਵੀ ਹਾਂ ਭਾਈ ਵੀ ਤੂੜੀ ਦਾ ਰੇਟ ਟਰਾਲੀ ਦਾ ਇਹ ਚੱਲਦਾ ਆ, ਵੀ ਤੁਹਾਡੇ ਵਾਲੇ ਪਾਸੇ ਵੀ ਕਿੰਨਾ ਚੱਲ ਰਿਹਾ ਕਣਕ ਦਾ ਰੇਟ ਵੀ, ਕਿਉਂਕਿ ਹਰੇਕ ਸਟੇਟ ਦਾ ਅਲੱਗ ਅਲੱਗ ਹਿਸਾਬ ਹੈ। ਸਟੇਟ ਦਾ ਇਹ ਅਲੱਗ ਅਲੱਗ ਹਿਸਾਬ ਹੈ ਵੀ ਆਪਣਾ ਉੱਥੇ ਵੀ ਕਣਕ ਦਾ ਰੇਟ ਦਾ ਚੱਕਰ ਪਊਗਾ, ਨਹੀਂ 20-30 ਰੁਪਏ ਸਸਤੀ ਹੋਈ, ਨਹੀਂ 150 ਮਹਿੰਗੀ ਹੋਊ। ਠੀਕ ਹੈ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Dadhera TV, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ। ਆਪਾਂ ਅੱਗੇ ਵੀ ਕੋਈ ਨਾ ਕੋਈ ਖੇਤੀਬਾੜੀ ਬਾਰੇ ਵਿਚਾਰ ਲੈ ਕੇ ਹਾਜ਼ਰ ਹੋਵਾਂਗੇ।